ਭਾਰੇ ਭਾਰੇ ਬਹੁਤ ਆਪਾਂ। ਬਾਬਾ ਜੀ, ਧੰਨ ਗੁਰੂ ਰਾਮਦਾਸ। ਬਾਬਾ ਜੀ, ਬਾਣਾ ਵਾ, ਬਾਣਾ ਬਾਬਾ ਜੀ, ਪਾਟਾ ਪਿਆ ਵਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖਾਂ ਦੇ ਹਾਲ ਆ। ਧੰਨ ਗੁਰੂ ਰਾਮਦਾਸ। ਇਹ ਕਿੰਨੇ ਦਾ ਆਂਦਾ ਬਾਣਾ? ਬਾਣਾ ਕਿੰਨੇ ਦਾ ਆ ਜਾਂਦਾ? 1000 ਰੁਪਈਆ ਲੱਗਦਾ। 500 ਦਾ ਕੱਪੜਾ ਤੇ 500 ਸਵਾਈ, ਤੇ ਲਿਆ ਨਹੀਂ ਜਾਂਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਆ ਜੀ। ਧੰਨ ਗੁਰੂ ਰਾਮਦਾਸ। ਆਵਾਂ ਕਿ ਮੈਂ ਜਾਣਾ ਬੀਬੀ ਵੀਰੋ ਦੇ ਗੁਰਦੁਆਰੇ, ਉੱਥੇ ਵੀ ਅਰਦਾਸ ਬੇਨਤੀ ਕਰਨੀ ਸੀ, ਉੱਥੇ ਵੀ ਮਾਇਆ ਦੇਣੀ ਸੀ ਆਪਾਂ।
ਚਲੋ ਆਓ ਫਿਰ।
ਮੇਰੀ ਬੇਨਤੀ ਸੁਣੋ ਹੁਣ, ਮੇਰੀ ਆ ਫੜੋ ਪਹਿਲੇ, ਆ ਰੱਖੋ। ਇਹ ਕੀ ਆ? ਇਹ ਆ ਬਾਣਾ ਤੁਸੀਂ ਲੈ ਕੇ ਆਣਾ ਆਪਣਾ, ਠੀਕ ਆ ਸਿੰਘੋ? ਮੇਰੀ ਇੱਕ ਬੇਨਤੀ ਸੁਣੋ, ਇਹ ਦੋ ਦਸਤਾਰਾਂ ਜੀ, ਠੀਕ ਆ, ਆ ਵੀ ਤੁਸੀਂ ਰੱਖੋ, ਫੜੋ, ਫੜੋ। ਤੁਸੀਂ ਬਾਣਾ ਲੈ ਕੇ ਆਣਾ ਵਾ। ਆਹ ਬਾਣਾ ਨਹੀਂ ਪਾਣਾ, ਇਹ ਬਾਬਾ ਜੀ ਮਸਤਾਨਾ ਹੋ ਗਿਆ। ਆਹ ਜਿਹੜਾ ਬਾਣਾ ਸਾਡੇ ਕਹਿਣ ਤੇ ਹੁਣ ਤੁਸੀਂ ਨਹੀਂ ਪਾਣਾ ਹੈਗਾ, ਨਵਾਂ ਬਾਣਾ ਸਵਾਓ, ਨੀਲਾ ਬਾਣਾ, ਸੋਹਣਾ ਬਾਣਾ ਸਾਡੇ ਗੁਰਸਿੱਖਾਂ ਦਾ, ਠੀਕ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਖਾਲਸਾ ਜੀ। ਮੈਂ ਕੋਈ ਦਾਨ ਨਹੀਂ ਕੀਤਾ, ਇੱਕ ਗੁਰਸਿੱਖ ਦੇ ਲਈ ਇੱਕ ਗੁਰਸਿੱਖ ਸਹਾਈ ਹੋ ਰਿਹਾ। ਇਹ ਗੁਰੂ ਰਾਮਦਾਸ ਪਾਤਸ਼ਾਹ ਨੇ, ਤੁਹਾਡੇ ਪਾਤਸ਼ਾਹ ਨੇ ਮੈਨੂੰ ਕਿਹਾ ਵਾ ਤੇ ਮੈਂ ਤੁਹਾਡੇ ਕੋਲ ਆਇਆ। ਤੇ ਇਹ ਰਾਸ਼ਨ, ਇਹ ਤਾਂ ਮੈਂ ਆਪਣੀ ਜਾਨ ਨੂੰ ਤੁਹਾਨੂੰ ਦਿੱਤਾ, ਨਹੀਂ ਤੇ ਮੇਰੀ ਜਾਨ ਅੜ ਕੇ ਆ ਜਾਣੀ ਆ। ਨਾਲ ਦੀ ਨੇ ਮੁੜ ਕੇ ਤਾਅਨੇ ਮਾਰਨੇ ਆ, ਉਹਨੇ ਕਹਿਣਾ, "ਤੂੰ ਮੈਨੂੰ ਫੋਨ ਨਹੀਂ ਕੀਤਾ, ਰਾਸ਼ਨ ਲੈ ਕੇ ਆਇਆ, ਡਬਲ ਡਬਲ ਕੀ ਕਰਨਾ ਵਾ?" ਠੀਕ ਆ, ਇਹ ਤਾਂ ਆਪਣੀ ਮੈਂ ਜਾਨ ਬਚਾਈ ਆ। ਉਹ ਨਹੀਂ, 1500, 2000 ਕੁਛ ਵੀ ਨਹੀਂ ਹੁੰਦਾ ਬਾਬਾ ਜੀ। ਉਹ ਬਾਬਾ ਜੀ, ਗੁਰੂ ਸਾਹਿਬ ਦਾ। ਚਲੋ ਠੀਕ ਹੈ ਪਿਆਰਿਓ, ਧਿਆਨ ਰੱਖਿਓ, ਇੱਕ ਬਾਣਾ ਆਪਣਾ ਚੇਂਜ ਕਰ ਲਿਓ, ਬੇਨਤੀ ਜੇ। ਨਵਾਂ ਬਾਣਾ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।